ਬੱਚਿਆਂ ਨੂੰ ਲੈਣ ਆਏ ਆਪਣੇ ਨੂੰ।
ਕੀ ਗੱਲਬਾਤ ਹੈ?
ਪਤਾ ਨਹੀਂ, ਮੈਸੇਜ ਗਿਆ ਸੀ ਕਿ ਆਪਣੇ ਬੱਚਿਆਂ ਨੂੰ ਲੈ ਜਾਓ, ਹੋ ਸਕਦਾ ਕੋਈ ਧਮਕੀ ਧਮਕੀ ਵਾਲਾ ਕੋਈ ਮੈਸੇਜ ਆਉਣ ਡਿਆ ਜੇ, ਤੇ ਸਰਕਾਰ ਨੂੰ ਇਸ ਚੀਜ਼ ਤੇ ਐਕਸ਼ਨ ਲੈਣਾ ਚਾਹੀਦਾ।
ਪਤਾ ਨਹੀਂ, ਫੋਨ ਆਇਆ ਸੀ ਕਿ ਐਮਰਜੈਂਸੀ ਆ ਤੇ ਆਪਣੇ ਬੱਚੇ ਲੈ ਜਾਓ ਆਣ ਕੇ।
ਕੀ ਲੱਗਦਾ, ਕੀ ਗੱਲਬਾਤ ਹੋਈ ਹੈ?
ਗੱਲਬਾਤ ਦਾ ਤੇ ਹੁਣ ਪਤਾ ਨਹੀਂ ਵੀਰ ਜੀ, ਬਾਅਦ ਵਿੱਚ ਪਤਾ ਲੱਗੂਗਾ ਜੀ।
ਸਾਨੂੰ ਸਕੂਲ ਵੱਲੋਂ, ਪ੍ਰਸ਼ਾਸਨ, ਇਹਨਾਂ ਦੇ ਸਕੂਲ ਸਟਾਫ ਵੱਲੋਂ ਫੋਨ ਆਇਆ ਸੀਗਾ ਵੀ ਆਪਣੇ ਬੱਚੇ ਆ ਕੇ ਆਪਣੇ ਲੈ ਜਾਓ, ਜੋ ਕਿ ਇਹਨਾਂ ਨੂੰ ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਆ ਵੀ ਇਹਨਾਂ ਨੂੰ ਕਿਸੇ ਸਕੂਲ ਆਪਣਾ ਡਾਉਣ ਦੀ ਧਮਕੀ ਮਿਲੀ ਆ, ਵੀ ਇਹ ਸਕੂਲ ਡਾਵਾਂਗੇ। ਡੀਸੀ ਦਫ਼ਤਰੋਂ ਫੋਨ ਆਇਆ ਸੀਗਾ ਇਹਨਾਂ ਨੂੰ। ਹੁਣ ਇੱਕ ਮਿੰਟ ਸਰ ਜੀ, ਇੱਕ ਮਿੰਟ। ਅਸੀਂ ਤਾਂ ਇਹੋ ਚਾਹੁੰਦੇ ਆ, ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੀਆਂ ਇਹ ਗਲਤ ਅਫਵਾਹਾਂ ਖਿਲਾਰਦੇ ਨੇ, ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਗੇ ਪੰਜਾਬ ਦਾ ਮਾਹੌਲ ਜਿਹੜਾ ਉਹ ਬਹੁਤ ਮਾੜਾ ਆ ਤੇ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਮਾੜਾ ਅਸਰ ਪੈਂਦਾ ਇਸ ਚੀਜ਼ ਦਾ।
ਇੱਥੇ ਸਕੂਲੋਂ ਬੱਚੇ ਲੈਣ ਆਏ ਆ। ਸਕੂਲ ਤੋਂ ਮੈਸੇਜ ਗਿਆ ਸੀ ਵੀ ਛੁੱਟੀ ਕਰ ਦਿੱਤੀ ਹੈ ਤੇ ਬੱਚੇ ਲੈ ਜਾਓ ਆਪਣੇ। ਜਦੋਂ ਅਸੀਂ ਸਕੂਲੇ ਆਏ ਬੱਚੇ ਲੈਣ ਵਾਸਤੇ, ਇੱਥੇ ਅਫਵਾਹ ਸੁਣੀ ਆ ਵੀ ਬੰਬ ਬਲਾਸਟ ਸਕੂਲ ਡਾਊਨ ਦੀ ਕੀਤੀ ਆ, ਅਫਵਾਹ ਆਈ ਆ। ਇਸ ਕਰਕੇ ਬੱਚਿਆਂ ਨੂੰ ਜਿਹੜੀ ਸਕੂਲਾਂ ਚੋਂ ਛੁੱਟੀ ਕਰ ਦਿੱਤੀ ਗਈ ਆ। ਅੱਗੇ ਵੀ ਇਹੋ ਹੀ ਇੱਕ ਕਾਰਵਾਈ ਹੋਈ ਸੀ ਪਹਿਲਾਂ ਵੀ ਸਕੂਲ ਦੇ ਵਿੱਚ ਬੰਬ ਬਲਾਸਟ ਦਾ ਮੈਸੇਜ ਆਇਆ ਸੀ, ਧਮਕੀ ਮਿਲੀ ਸੀ ਤੇ ਉਦੋਂ ਛੁੱਟੀ ਕਰ ਦਿੱਤੀ ਗਈ, ਮੁੜ ਕੇ ਸਕੂਲ ਦੇ ਹੀ ਬੱਚੇ ਨਿਕਲੇ ਸੀ। ਅਸੀਂ ਹੁਣ ਵੀ ਕਹਿੰਦੇ ਵੀ ਜੇਕਰ ਇਹੋ ਜਿਹਾ ਕੋਈ ਅਨਸਰ ਕੋਈ ਕਰਦੇ ਆ, ਧਮਕੀਆਂ ਦਿੰਦੇ ਆ, ਤੇ ਉਹਨਾਂ ਤੇ ਕਾਰਵਾਈ ਕਰਕੇ, ਸਖਤ ਤੋਂ ਸਖਤ ਕਾਰਵਾਈ ਕਰਕੇ ਸਜ਼ਾ ਦਿੱਤੀ ਜਾਵੇ।
ਬੱਚਿਆਂ ਨੂੰ ਲੈਣ ਆਏ ਆਪਣੇ ਨੂੰ।
ਕੀ ਗੱਲਬਾਤ ਹੈ?
ਪਤਾ ਨਹੀਂ, ਮੈਸੇਜ ਗਿਆ ਸੀ ਕਿ ਆਪਣੇ ਬੱਚਿਆਂ ਨੂੰ ਲੈ ਜਾਓ, ਹੋ ਸਕਦਾ ਕੋਈ ਧਮਕੀ ਧਮਕੀ ਵਾਲਾ ਕੋਈ ਮੈਸੇਜ ਆਉਣ ਡਿਆ ਜੇ, ਤੇ ਸਰਕਾਰ ਨੂੰ ਇਸ ਚੀਜ਼ ਤੇ ਐਕਸ਼ਨ ਲੈਣਾ ਚਾਹੀਦਾ।
ਪਤਾ ਨਹੀਂ, ਫੋਨ ਆਇਆ ਸੀ ਕਿ ਐਮਰਜੈਂਸੀ ਆ ਤੇ ਆਪਣੇ ਬੱਚੇ ਲੈ ਜਾਓ ਆਣ ਕੇ।
ਕੀ ਲੱਗਦਾ, ਕੀ ਗੱਲਬਾਤ ਹੋਈ ਹੈ?
ਗੱਲਬਾਤ ਦਾ ਤੇ ਹੁਣ ਪਤਾ ਨਹੀਂ ਵੀਰ ਜੀ, ਬਾਅਦ ਵਿੱਚ ਪਤਾ ਲੱਗੂਗਾ ਜੀ।
ਸਾਨੂੰ ਸਕੂਲ ਵੱਲੋਂ, ਪ੍ਰਸ਼ਾਸਨ, ਇਹਨਾਂ ਦੇ ਸਕੂਲ ਸਟਾਫ ਵੱਲੋਂ ਫੋਨ ਆਇਆ ਸੀਗਾ ਵੀ ਆਪਣੇ ਬੱਚੇ ਆ ਕੇ ਆਪਣੇ ਲੈ ਜਾਓ, ਜੋ ਕਿ ਇਹਨਾਂ ਨੂੰ ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਆ ਵੀ ਇਹਨਾਂ ਨੂੰ ਕਿਸੇ ਸਕੂਲ ਆਪਣਾ ਡਾਉਣ ਦੀ ਧਮਕੀ ਮਿਲੀ ਆ, ਵੀ ਇਹ ਸਕੂਲ ਡਾਵਾਂਗੇ। ਡੀਸੀ ਦਫ਼ਤਰੋਂ ਫੋਨ ਆਇਆ ਸੀਗਾ ਇਹਨਾਂ ਨੂੰ। ਹੁਣ ਇੱਕ ਮਿੰਟ ਸਰ ਜੀ, ਇੱਕ ਮਿੰਟ। ਅਸੀਂ ਤਾਂ ਇਹੋ ਚਾਹੁੰਦੇ ਆ, ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੀਆਂ ਇਹ ਗਲਤ ਅਫਵਾਹਾਂ ਖਿਲਾਰਦੇ ਨੇ, ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਗੇ ਪੰਜਾਬ ਦਾ ਮਾਹੌਲ ਜਿਹੜਾ ਉਹ ਬਹੁਤ ਮਾੜਾ ਆ ਤੇ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਮਾੜਾ ਅਸਰ ਪੈਂਦਾ ਇਸ ਚੀਜ਼ ਦਾ।
ਇੱਥੇ ਸਕੂਲੋਂ ਬੱਚੇ ਲੈਣ ਆਏ ਆ। ਸਕੂਲ ਤੋਂ ਮੈਸੇਜ ਗਿਆ ਸੀ ਵੀ ਛੁੱਟੀ ਕਰ ਦਿੱਤੀ ਹੈ ਤੇ ਬੱਚੇ ਲੈ ਜਾਓ ਆਪਣੇ। ਜਦੋਂ ਅਸੀਂ ਸਕੂਲੇ ਆਏ ਬੱਚੇ ਲੈਣ ਵਾਸਤੇ, ਇੱਥੇ ਅਫਵਾਹ ਸੁਣੀ ਆ ਵੀ ਬੰਬ ਬਲਾਸਟ ਸਕੂਲ ਡਾਊਨ ਦੀ ਕੀਤੀ ਆ, ਅਫਵਾਹ ਆਈ ਆ। ਇਸ ਕਰਕੇ ਬੱਚਿਆਂ ਨੂੰ ਜਿਹੜੀ ਸਕੂਲਾਂ ਚੋਂ ਛੁੱਟੀ ਕਰ ਦਿੱਤੀ ਗਈ ਆ। ਅੱਗੇ ਵੀ ਇਹੋ ਹੀ ਇੱਕ ਕਾਰਵਾਈ ਹੋਈ ਸੀ ਪਹਿਲਾਂ ਵੀ ਸਕੂਲ ਦੇ ਵਿੱਚ ਬੰਬ ਬਲਾਸਟ ਦਾ ਮੈਸੇਜ ਆਇਆ ਸੀ, ਧਮਕੀ ਮਿਲੀ ਸੀ ਤੇ ਉਦੋਂ ਛੁੱਟੀ ਕਰ ਦਿੱਤੀ ਗਈ, ਮੁੜ ਕੇ ਸਕੂਲ ਦੇ ਹੀ ਬੱਚੇ ਨਿਕਲੇ ਸੀ। ਅਸੀਂ ਹੁਣ ਵੀ ਕਹਿੰਦੇ ਵੀ ਜੇਕਰ ਇਹੋ ਜਿਹਾ ਕੋਈ ਅਨਸਰ ਕੋਈ ਕਰਦੇ ਆ, ਧਮਕੀਆਂ ਦਿੰਦੇ ਆ, ਤੇ ਉਹਨਾਂ ਤੇ ਕਾਰਵਾਈ ਕਰਕੇ, ਸਖਤ ਤੋਂ ਸਖਤ ਕਾਰਵਾਈ ਕਰਕੇ ਸਜ਼ਾ ਦਿੱਤੀ ਜਾਵੇ।
ਬੱਚਿਆਂ ਨੂੰ ਲੈਣ ਆਏ ਆਪਣੇ ਨੂੰ।
ਕੀ ਗੱਲਬਾਤ ਹੈ?
ਪਤਾ ਨਹੀਂ, ਮੈਸੇਜ ਗਿਆ ਸੀ ਕਿ ਆਪਣੇ ਬੱਚਿਆਂ ਨੂੰ ਲੈ ਜਾਓ, ਹੋ ਸਕਦਾ ਕੋਈ ਧਮਕੀ ਧਮਕੀ ਵਾਲਾ ਕੋਈ ਮੈਸੇਜ ਆਉਣ ਡਿਆ ਜੇ, ਤੇ ਸਰਕਾਰ ਨੂੰ ਇਸ ਚੀਜ਼ ਤੇ ਐਕਸ਼ਨ ਲੈਣਾ ਚਾਹੀਦਾ।
ਪਤਾ ਨਹੀਂ, ਫੋਨ ਆਇਆ ਸੀ ਕਿ ਐਮਰਜੈਂਸੀ ਆ ਤੇ ਆਪਣੇ ਬੱਚੇ ਲੈ ਜਾਓ ਆਣ ਕੇ।
ਕੀ ਲੱਗਦਾ, ਕੀ ਗੱਲਬਾਤ ਹੋਈ ਹੈ?
ਗੱਲਬਾਤ ਦਾ ਤੇ ਹੁਣ ਪਤਾ ਨਹੀਂ ਵੀਰ ਜੀ, ਬਾਅਦ ਵਿੱਚ ਪਤਾ ਲੱਗੂਗਾ ਜੀ।
ਸਾਨੂੰ ਸਕੂਲ ਵੱਲੋਂ ਪ੍ਰਸ਼ਾਸਨ, ਇਹਨਾਂ ਦੇ ਸਕੂਲ ਸਟਾਫ ਵੱਲੋਂ ਫੋਨ ਆਇਆ ਸੀਗਾ ਵੀ ਆਪਣੇ ਬੱਚੇ ਆ ਕੇ ਆਪਣੇ ਲੈ ਜਾਓ, ਜੋ ਕਿ ਇਹਨਾਂ ਨੂੰ ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਆ ਵੀ ਇਹਨਾਂ ਨੂੰ ਕਿਸੇ ਸਕੂਲ ਆਪਣਾ ਡੋਨ ਦੀ ਧਮਕੀ ਮਿਲੀ ਆ ਵੀ ਇਹ ਸਕੂਲ ਡਾਵਾਂਗੇ। ਡੀਸੀ ਦਫ਼ਤਰੋਂ ਫੋਨ ਆਇਆ ਸੀਗਾ ਇਹਨਾਂ ਨੂੰ। ਹੁਣ ਇੱਕ ਮਿੰਟ ਸਰ ਜੀ, ਇੱਕ ਮਿੰਟ। ਅਸੀਂ ਤਾਂ ਇਹੋ ਚਾਹੁੰਦੇ ਆ, ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੀਆਂ ਇਹ ਗਲਤ ਅਫਵਾਹਾਂ ਖਿਲਾਰਦੇ ਨੇ, ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਗੇ ਪੰਜਾਬ ਦਾ ਮਾਹੌਲ ਜਿਹੜਾ ਉਹ ਬਹੁਤ ਮਾੜਾ ਆ ਤੇ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਮਾੜਾ ਅਸਰ ਪੈਂਦਾ ਇਸ ਚੀਜ਼ ਦਾ।
ਇੱਥੇ ਸਕੂਲੋਂ ਬੱਚੇ ਲੈਣ ਆਏ ਆ, ਸਕੂਲ ਤੋਂ ਮੈਸੇਜ ਗਿਆ ਸੀ ਵੀ ਛੁੱਟੀ ਕਰ ਦਿੱਤੀ ਹੈ ਤੇ ਬੱਚੇ ਲੈ ਜਾਓ ਆਪਣੇ। ਜਦੋਂ ਅਸੀਂ ਸਕੂਲੇ ਆਏ ਬੱਚੇ ਲੈਣ ਵਾਸਤੇ, ਇੱਥੇ ਅਫਵਾਹ ਸੁਣੀ ਆ ਵੀ ਬੰਬ ਬਲਾਸਟ ਸਕੂਲ ਡਾਊਨ ਦੀ ਕੀਤੀ ਆ, ਅਫਵਾਹ ਆਈ ਆ। ਇਸ ਕਰਕੇ ਬੱਚਿਆਂ ਨੂੰ ਜਿਹੜੀ ਸਕੂਲਾਂ ਚੋਂ ਛੁੱਟੀ ਕਰ ਦਿੱਤੀ ਗਈ ਆ। ਅੱਗੇ ਵੀ ਇਹੋ ਹੀ ਇੱਕ ਕਾਰਵਾਈ ਹੋਈ ਸੀ ਪਹਿਲਾਂ ਵੀ ਸਕੂਲ ਦੇ ਵਿੱਚ ਬੰਬ ਬਲਾਸਟ ਦਾ ਮੈਸੇਜ ਆਇਆ ਸੀ, ਧਮਕੀ ਮਿਲੀ ਸੀ ਤੇ ਉਦੋਂ ਛੁੱਟੀ ਕਰ ਦਿੱਤੀ ਗਈ, ਮੁੜ ਕੇ ਸਕੂਲ ਦੇ ਹੀ ਬੱਚੇ ਨਿਕਲੇ ਸੀ। ਅਸੀਂ ਹੁਣ ਵੀ ਕਹਿੰਦੇ ਵੀ ਜੇਕਰ ਇਹੋ ਜਿਹੇ ਕੋਈ ਅਨਸਰ ਕੋਈ ਕਰਦੇ ਆ, ਧਮਕੀਆਂ ਦਿੰਦੇ ਆ, ਤੇ ਉਹਨਾਂ ਤੇ ਕਾਰਵਾਈ ਕਰਕੇ, ਸਖਤ ਤੋਂ ਸਖਤ ਕਾਰਵਾਈ ਕਰਕੇ ਸਜ਼ਾ ਦਿੱਤੀ ਜਾਵੇ।
ਬੱਚਿਆਂ ਨੂੰ ਲੈਣ ਆਏ ਆਪਣਿਆਂ ਨੂੰ।
ਕੀ ਗੱਲਬਾਤ ਹੈ?
ਪਤਾ ਨਹੀਂ, ਮੈਸੇਜ ਗਿਆ ਸੀ ਕਿ ਆਪਣੇ ਬੱਚਿਆਂ ਨੂੰ ਲੈ ਜਾਓ, ਹੋ ਸਕਦਾ ਕੋਈ ਧਮਕੀ ਧਮਕੀ ਵਾਲਾ ਕੋਈ ਮੈਸੇਜ ਆਉਣ ਡਿਆ ਜੇ, ਤੇ ਸਰਕਾਰ ਨੂੰ ਇਸ ਚੀਜ਼ ਤੇ ਐਕਸ਼ਨ ਲੈਣਾ ਚਾਹੀਦਾ।
ਪਤਾ ਨਹੀਂ, ਫੋਨ ਆਇਆ ਸੀ ਕਿ ਐਮਰਜੈਂਸੀ ਆ ਤੇ ਆਪਣੇ ਬੱਚੇ ਲੈ ਜਾਓ ਆਣ ਕੇ।
ਕੀ ਲੱਗਦਾ, ਕੀ ਗੱਲਬਾਤ ਹੋਈ ਹੈ?
ਗੱਲਬਾਤ ਦਾ ਤੇ ਹੁਣ ਪਤਾ ਨਹੀਂ ਵੀਰ ਜੀ, ਬਾਅਦ ਵਿੱਚ ਪਤਾ ਲੱਗੂਗਾ ਜੀ।
ਸਾਨੂੰ ਸਕੂਲ ਵੱਲੋਂ ਪ੍ਰਸ਼ਾਸਨ, ਇਹਨਾਂ ਦੇ ਸਕੂਲ ਸਟਾਫ ਵੱਲੋਂ ਫੋਨ ਆਇਆ ਸੀਗਾ ਵੀ ਆਪਣੇ ਬੱਚੇ ਆ ਕੇ ਆਪਣੇ ਲੈ ਜਾਓ, ਜੋ ਕਿ ਇਹਨਾਂ ਨੂੰ ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਆ ਵੀ ਇਹਨਾਂ ਨੂੰ ਕਿਸੇ ਸਕੂਲ ਆਪਣਾ ਡੋਨ ਦੀ ਧਮਕੀ ਮਿਲੀ ਆ ਵੀ ਇਹ ਸਕੂਲ ਡਾਵਾਂਗੇ। ਡੀਸੀ ਦਫ਼ਤਰੋਂ ਫੋਨ ਆਇਆ ਸੀਗਾ ਇਹਨਾਂ ਨੂੰ। ਹੁਣ ਇੱਕ ਮਿੰਟ ਸਰ ਜੀ, ਇੱਕ ਮਿੰਟ। ਅਸੀਂ ਤਾਂ ਇਹੋ ਚਾਹੁੰਦੇ ਆ, ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੀਆਂ ਇਹ ਗਲਤ ਅਫਵਾਹਾਂ ਖਿਲਾਰਦੇ ਨੇ, ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਗੇ ਪੰਜਾਬ ਦਾ ਮਾਹੌਲ ਜਿਹੜਾ ਉਹ ਬਹੁਤ ਮਾੜਾ ਆ ਤੇ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਮਾੜਾ ਅਸਰ ਪੈਂਦਾ ਇਸ ਚੀਜ਼ ਦਾ।
ਇੱਥੇ ਸਕੂਲੋਂ ਬੱਚੇ ਲੈਣ ਆਏ ਆ, ਸਕੂਲ ਤੋਂ ਮੈਸੇਜ ਗਿਆ ਸੀ ਵੀ ਛੁੱਟੀ ਕਰ ਦਿੱਤੀ ਹੈ ਤੇ ਬੱਚੇ ਲੈ ਜਾਓ ਆਪਣੇ। ਜਦੋਂ ਅਸੀਂ ਸਕੂਲੇ ਆਏ ਬੱਚੇ ਲੈਣ ਵਾਸਤੇ, ਇੱਥੇ ਅਫਵਾਹ ਸੁਣੀ ਆ ਵੀ ਬੰਬ ਬਲਾਸਟ ਸਕੂਲ ਡਾਊਨ ਦੀ ਕੀਤੀ ਆ, ਅਫਵਾਹ ਆਈ ਆ। ਇਸ ਕਰਕੇ ਬੱਚਿਆਂ ਨੂੰ ਜਿਹੜੀ ਸਕੂਲਾਂ ਚੋਂ ਛੁੱਟੀ ਕਰ ਦਿੱਤੀ ਗਈ ਆ। ਅੱਗੇ ਵੀ ਇਹੋ ਹੀ ਇੱਕ ਕਾਰਵਾਈ ਹੋਈ ਸੀ ਪਹਿਲਾਂ ਵੀ ਸਕੂਲ ਦੇ ਵਿੱਚ ਬੰਬ ਬਲਾਸਟ ਦਾ ਮੈਸੇਜ ਆਇਆ ਸੀ, ਧਮਕੀ ਮਿਲੀ ਸੀ ਤੇ ਉਦੋਂ ਛੁੱਟੀ ਕਰ ਦਿੱਤੀ ਗਈ, ਮੁੜ ਕੇ ਸਕੂਲ ਦੇ ਹੀ ਬੱਚੇ ਨਿਕਲੇ ਸੀ। ਅਸੀਂ ਹੁਣ ਵੀ ਕਹਿੰਦੇ ਵੀ ਜੇਕਰ ਇਹੋ ਜਿਹੇ ਕੋਈ ਅਨਸਰ ਕੋਈ ਕਰਦੇ ਆ, ਧਮਕੀਆਂ ਦਿੰਦੇ ਆ, ਤੇ ਉਹਨਾਂ ਤੇ ਕਾਰਵਾਈ ਕਰਕੇ, ਸਖਤ ਤੋਂ ਸਖਤ ਕਾਰਵਾਈ ਕਰਕੇ ਸਜ਼ਾ ਦਿੱਤੀ ਜਾਵੇ।
ਬੱਚਿਆਂ ਨੂੰ ਲੈਣ ਆਏ ਆਪਣਿਆਂ ਨੂੰ।
ਕੀ ਗੱਲਬਾਤ ਹੈ?
ਪਤਾ ਨਹੀਂ, ਮੈਸੇਜ ਗਿਆ ਸੀ ਕਿ ਆਪਣੇ ਬੱਚਿਆਂ ਨੂੰ ਲੈ ਜਾਓ, ਹੋ ਸਕਦਾ ਕੋਈ ਧਮਕੀ ਧਮਕੀ ਵਾਲਾ ਕੋਈ ਮੈਸੇਜ ਆਉਣ ਡਿਆ ਜੇ, ਤੇ ਸਰਕਾਰ ਨੂੰ ਇਸ ਚੀਜ਼ ਤੇ ਐਕਸ਼ਨ ਲੈਣਾ ਚਾਹੀਦਾ।
ਪਤਾ ਨਹੀਂ, ਫੋਨ ਆਇਆ ਸੀ ਕਿ ਐਮਰਜੈਂਸੀ ਆ ਤੇ ਆਪਣੇ ਬੱਚੇ ਲੈ ਜਾਓ ਆਣ ਕੇ।
ਕੀ ਲੱਗਦਾ, ਕੀ ਗੱਲਬਾਤ ਹੋਈ ਹੈ?
ਗੱਲਬਾਤ ਦਾ ਤੇ ਹੁਣ ਪਤਾ ਨਹੀਂ ਵੀਰ ਜੀ, ਬਾਅਦ ਵਿੱਚ ਪਤਾ ਲੱਗੂਗਾ ਜੀ।
ਸਾਨੂੰ ਸਕੂਲ ਵੱਲੋਂ ਪ੍ਰਸ਼ਾਸਨ, ਇਹਨਾਂ ਦੇ ਸਕੂਲ ਸਟਾਫ ਵੱਲੋਂ ਫੋਨ ਆਇਆ ਸੀਗਾ ਵੀ ਆਪਣੇ ਬੱਚੇ ਆ ਕੇ ਆਪਣੇ ਲੈ ਜਾਓ, ਜੋ ਕਿ ਇਹਨਾਂ ਨੂੰ ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਆ ਵੀ ਇਹਨਾਂ ਨੂੰ ਕਿਸੇ ਸਕੂਲ ਆਪਣਾ ਡੋਨ ਦੀ ਧਮਕੀ ਮਿਲੀ ਆ ਵੀ ਇਹ ਸਕੂਲ ਡਾਵਾਂਗੇ। ਡੀਸੀ ਦਫ਼ਤਰੋਂ ਫੋਨ ਆਇਆ ਸੀਗਾ ਇਹਨਾਂ ਨੂੰ। ਹੁਣ ਇੱਕ ਮਿੰਟ ਸਰ ਜੀ, ਇੱਕ ਮਿੰਟ। ਅਸੀਂ ਤਾਂ ਇਹੋ ਚਾਹੁੰਦੇ ਹਾਂ, ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੀਆਂ ਇਹ ਗਲਤ ਅਫਵਾਹਾਂ ਖਿਲਾਰਦੇ ਨੇ, ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਗੇ ਪੰਜਾਬ ਦਾ ਮਾਹੌਲ ਜਿਹੜਾ ਬਹੁਤ ਮਾੜਾ ਆ ਤੇ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਮਾੜਾ ਅਸਰ ਪੈਂਦਾ ਇਸ ਚੀਜ਼ ਦਾ।
ਇੱਥੇ ਸਕੂਲੋਂ ਬੱਚੇ ਲੈਣ ਆਏ ਆ, ਸਕੂਲ ਤੋਂ ਮੈਸੇਜ ਗਿਆ ਸੀ ਵੀ ਛੁੱਟੀ ਕਰ ਦਿੱਤੀ ਹੈ ਤੇ ਬੱਚੇ ਲੈ ਜਾਓ ਆਪਣੇ। ਜਦੋਂ ਅਸੀਂ ਸਕੂਲੇ ਆਏ ਬੱਚੇ ਲੈਣ ਵਾਸਤੇ, ਇੱਥੇ ਅਫਵਾਹ ਸੁਣੀ ਆ ਵੀ ਬੰਬ ਬਲਾਸਟ ਸਕੂਲ ਡਾਊਨ ਦੀ ਕੀਤੀ ਆ, ਅਫਵਾਹ ਆਈ ਆ, ਇਸ ਕਰਕੇ ਬੱਚਿਆਂ ਨੂੰ ਜਿਹੜੀ ਸਕੂਲਾਂ ਚੋਂ ਛੁੱਟੀ ਕਰ ਦਿੱਤੀ ਗਈ ਆ। ਅੱਗੇ ਵੀ ਇਹੋ ਹੀ ਇੱਕ ਕਾਰਵਾਈ ਹੋਈ ਸੀ ਪਹਿਲਾਂ ਵੀ ਸਕੂਲ ਦੇ ਵਿੱਚ ਬੰਬ ਬਲਾਸਟ ਦਾ ਮੈਸੇਜ ਆਇਆ ਸੀ, ਧਮਕੀ ਮਿਲੀ ਸੀ ਤੇ ਉਦੋਂ ਛੁੱਟੀ ਕਰ ਦਿੱਤੀ ਗਈ, ਮੁੜ ਕੇ ਸਕੂਲ ਦੇ ਹੀ ਬੱਚੇ ਨਿਕਲੇ ਸੀ। ਅਸੀਂ ਹੁਣ ਵੀ ਕਹਿੰਦੇ ਵੀ ਜੇਕਰ ਇਹੋ ਜਿਹਾ ਕੋਈ ਅਨਸਰ ਕੋਈ ਕਰਦੇ ਆ, ਧਮਕੀਆਂ ਦਿੰਦੇ ਆ, ਤੇ ਉਹਨਾਂ ਤੇ ਕਾਰਵਾਈ ਕਰਕੇ, ਸਖਤ ਤੋਂ ਸਖਤ ਕਾਰਵਾਈ ਕਰਕੇ ਸਜ਼ਾ ਦਿੱਤੀ ਜਾਵੇ।